ਨਾਮ ਪਾਈਟਾ ਮੇਰਾ ਨਾਮ ਜਦンダー ਸਿੰਘ ਹੈ ਜੀ ਤੇ ਮੈਂ ਕੰਟ੍ਰੈਕਟ ਵਰਕਰ ਯੂਨੀਅਨ ਹਾਰਪੁਰ ਦੇ ਕਮੇਟੀ ਦਾ ਮੈਂਬਰ ਆ ਜੀ ਤੇ ਸਾਡੀ ਜਿਹੜੇ ਅੱਜ ਅਸੀਂ ਮੁੱਖ ਸਾਡੀ ਜਿਹ ਟਰਾਲੀ ਦੇ ਵਿੱਚ ਅਸੀਂ ਇਕੱਠੇ ਹੋਏ ਆ ਸਾਡੇ ਨਾਲ ਸਾਡੇ ਰੈਗੂਲਰ EMPLOYEES ਯੂਨੀਅਨ ਦੇ ਮੈਂਬਰ ਮੈਂਬਰ ਸਮਾਨ ਦੇ ਪ੍ਰਧਾਨ ਸਰਵਾਨ ਵੀ ਨਾਲ ਸਾਡੇ ਹਨ ਤੇ ਸਾਡੀ ਕੰਟ੍ਰੈਕਟ ਵਰਕਰ ਯੂਨੀਅਨ ਤੇ CTC ਵਰਕਰ ਯੂਨੀਅਨ ਤਿੰਨੋਂ ਯੂਨੀਅਨ ਦੇ ਮੈਂਬਰ ਸਾਡੇ ਨਾਲ ਇਕੱਠੇ ਹੋਏ ਆ ਸਾਡੀ ਮੁੱਖ ਮੰਗ ਅੱਜ ਦੇ ਵਿੱਚ ਜਿਹੜੀ ਹੈਗੀ ਆ CTC ਜਿਹੜੇ ਜੋ ਪੋਸਟਾਂ ਹਨ ਉਹਨਾਂ ਨੂੰ ਰੱਦ ਕੀਤਾ ਜਾਵੇ ਤੇ ਜੋ ਰੈਗੂਲਰ ਪੋਸਟਾਂ ਸੀਗੀਆਂ ਫਿਰ ਕਾ ਦੇ ਵਿੱਚ ਉਹਨਾਂ ਨੂੰ ਬਹਾਲ ਕੀਤਾ ਜਾਵੇ ਤੇ ਜੋ ਕੰਟਰੈਕਟ ਵਰਕਰ ਕੱਚੇ ਕਬ ਬੰਦੇ ਕੰਮ ਕਰ ਰਹੇ ਆ ਉਹਨਾਂ ਦੀਆਂ ਪੋਸਟਾਂ ਨੂੰ ਪੱਕਾ ਕੀਤਾ ਜਾਵੇ ਕੱਚੇ ਮੁਲਾਜ਼ਮਾਂ ਨੂੰ ਪੱਕਾ ਕੀਤਾ ਜਾਵੇ ਤੇ ਜੋ ਆਪਣੀ ਯੋਗਤਾ ਦੇ ਪੜ੍ਹਾਈ ਦੇ ਅਨਸਾਰ ਉਹਨਾਂ ਨੂੰ ਤਨਖਾਹ ਬਣਦੀ ਹੈ ਉਹਨਾਂ ਨੂੰ ਤਨਖਾਹ ਦਿੱਤੀ ਜਾਵੇ ਬਹੁਤ ਹੀ ਨਿਗੂਣੀਆਂ ਤਨਖਾਹਾਂ ਤੇ ਬੰਦੇ ਕੰਮ ਕਰ ਰਹੇ ਐ ਤੇ ਬੜੇ ਲੰਬੇ ਸਮੇਂ ਤੋਂ 10 10 15 15 ਸਾਲ ਹੋ ਗਏ ਆ ਨਾ ਉਹਨਾਂ ਨੂੰ ਕੋਈ ਹੱਕ ਮਿਲਦਾ ਆ ਤੇ ਨਾ ਉਹਨਾਂ ਦੀ ਕੋਈ ਆਵਾਜ਼ ਚੁੱਕਦਾ ਆ ਤੇ ਉਸ ਦੇ ਸਮਾਨ ਦੇ ਵਿੱਚ ਅਸੀਂ ਸਰਕਾਰ ਨੂੰ ਚਿਤਾਵਨੀ ਦਿੰਨੇ ਆ ਕਿ ਜਿੱਦਾਂ ਪਹਿਲਾਂ ਸਰਕਾਰ ਨੇ ਸਾਨੂੰ 22 ਵਾਰ ਪਹਿਲਾਂ ਮੀਟਿੰਗ ਦੇ ਕੇ ਸੀਐਮ ਸਾਹਿਬ ਨੇ ਲਖਤੀ ਰੂਪ ਦੇ ਵਿੱਚ ਮੀਟਿੰਗ ਦਿੱਤੀਆਂ ਸੀ ਪਰ ਸੀਐਮ ਸਾਹਿਬ ਨੇ ਲਖਤੀ ਰੂਪ ਦੇ ਮੀਟਿੰਗ ਦੇ ਕੇ ਸਾਨੂੰ ਬਾਧਾ ਵੀ ਕੀਤਾ ਸੀ ਹੁਣ ਤੁਹਾਡੀਆਂ ਮੰਗਾਂ ਮੰਨਾਂਗੇ ਪਰ ਸਾਨੂੰ ਲੋਕ ਸਭਾ ਦੇ ਇਲੈਕਸ਼ਨ ਤੋਂ ਬਾਅਦ 5 ਤਰੀਕ ਨੂੰ ਸਾਡੇ ਬੇਰਕਾ ਦੇ ਪ੍ਰਧਾਨ ਸੂਬਾ ਪ੍ਰਧਾਨ ਸਰਦਾਰ ਪਵਨਦੀਪ ਸਿੰਘ ਤੇ ਉਹਨਾਂ ਦੇ ਨਾਲ ਸਾਡੇ ਹੋਰ ਜਿਹੜੇ ਠੇਕੇ ਦੇ ਮੈਕਨੇ ਆ ਜਿੱਦਾਂ ਬਾਟ ਸਪਲਾਈ ਆ ਘਟੋ ਘਟ 10 ਮੈਕਨੇ ਸੀਗੇ ਜਿਨ੍ਹਾਂ ਦੇ ਨਾਲ ਮੀਟਿੰਗ ਕੀਤੀ ਸੀ ਸੀਐਮ ਸਾਹਿਬ ਨੇ ਤੇ ਸਾਨੂੰ 20 ਜੁਲਾਈ ਦਾ ਵਾਅਦਾ ਕੀਤਾ ਸੀ 20 ਜੁਲਾਈ ਨੂੰ ਤੁਹਾਡਾ ਅਸੀਂ ਕੋਈ ਹ ਦੇ ਨਾਲ ਸੀਟੀਸੀ ਵਾਲਿਆਂ ਦਾ ਸੀ ਕਿ ਉਹਨਾਂ ਦੇ ਸੀਟੀਸੀ ਵਾਲੀ ਪੋਸਟਾਂ ਰੱਦ ਕਰਾਂਗੇ ਤੇ ਪੱਕੀਆਂ ਪੋਸਟਾਂ ਦੀ ਬਹਾਲੀ ਕਰਾਂਗੇ ਜੋ ਪਹਿਲਾਂ ਰੈਗੂਲਰ ਪੋਸਟਾਂ ਪਲਾਂਟ ਦੇ ਵਿੱਚ ਬੇਰਕਾ ਪਲਾਂਟ ਦੇ ਵਿੱਚ ਚੱਲਦੀਆਂ ਸੀ ਪਰ ਕੋਈ ਉਹਨਾਂ ਦਾ ਹੱਲ ਨਹੀਂ ਕੀਤਾ ਗਿਆ ਸੋ ਅਸੀਂ ਉਸ ਦੇ ਸਬੰਧ ਦੇ ਵਿੱਚ ਅਸੀਂ ਕਾਲ ਸਾਡੇ ਸੂਬਾ ਪ੍ਰਧਾਨ ਪਵਨਦੀਪ ਸਿੰਘ ਕੋਲ ਨੂੰ ਕਾਲ ਦਿੱਤੀ ਗਈ ਸੀ ਅੱਜ 2 ਘੰਟੇ ਦੀ ਰਿਗਰ ਟਰੈਲੀ ਦੀ ਤੇ ਜੇ ਸਰਕਾਰ ਸਾਡਾ ਇਸ ਚੀਜ਼ ਦਾ ਕੋਈ ਹੱਲ ਨਹੀਂ ਕੀਤਾ ਤਾਂ ਅਸੀਂ ਕਿਤੋਂ ਹੋਰ ਸੰਘਰਸ਼ ਤਿੱਖਾ ਕਰਨ ਸਰਕਾਰ ਜਿਉਂ ਬੜੀਆਂ ਲੋਕਾਂ ਨਾਲ ਵੱਡੇ ਵੱਡੇ ਵਾਅਦੇ ਮਿਲਾਈਮਾਨਾ ਕਰਦੀ ਪਰ ਸੋ ਤੇ ਉਹ ਕੁਸ਼ਨ ਦਿਖਾਈ ਦੇ ਰਿਹਾ ਕਿ ਲੱਗਦਾ ਹੈ ਕਿ ਜਿਹੜੀ ਸਰਕਾਰ ਕਿਸੇ ਪੱਖ ਦੀ ਆਪਣੀ ਗਲਤੀ ਨੂੰ ਸਿੱਧ ਮੱਲਕੀ ਜਿਵੇਂ ਆਪਾਂ ਸਰਕਾਰ ਦਾ ਦੇਖੀਏ ਹਰ ਇੱਕ ਗਲਤੀ ਲਾਰਾ ਲਾਈ ਜਾ ਰਹੀ ਹੈ ਕਿਉਂਕਿ ਪਹਿਲਾ ਮੱਲਕੀ ਸੀਟੀਸੀ ਦਾ ਆਪਾਂ ਚੱਲ ਪੈਨੇ ਆ ਇਹਨਾਂ ਨਾਲ ਬੰਦਿਆਂ ਨਾਲ ਮੱਲਕੀ ਘੱਟੋ ਘੱਟ ਜਿਆਦਾ ਨਹੀਂ ਤਾਂ 3-4 ਸਾਲ ਹੋ ਗਏ ਅੱਜ ਰੱਦ ਕਰ ਦਿੰਨੇ ਆ ਪਿੱਛੇ ਮੀਟਿੰਗ ਹੋਈ ਆ ਉਹ ਚ ਵੀ ਕਹਿੰਦਾ ਸੀ ਰੱਦ ਕਰ ਰਹੇ ਆ ਪਰ ਲੇਕਿਨ ਇੱਕ ਦੂਜੇ ਦੇ ਟਾਲ ਮਟੋਲ ਕਰੇ ਜਾ ਰਿਹਾ ਹੈ ਬਾਕੀ ਨੰਬਰ 2 ਜਿਵੇਂ ਇੱਥੇ ਆਊਟਸੋਰਸ ਕਰਕੇ ਰੱਖਦਾ ਅ ਸੀਟੀਸੀ ਬਣਾ ਦਦਾ ਕਿਸੇ ਵੀ ਮਹਿਕਮੇ ਚ ਹੈ ਨਹੀਂ ਸਿਰਫ ਮਿਲਕ ਫੈਡ ਤੋਂ ਛੁੱਟ ਮਿਲਕ ਫੈਡ ਨੇ ਆਪਣੀ ਨਵੀਂ ਪੋਸਟ ਜੇ ਕੱਢ ਕੇ ਰੱਖਤੀ ਜੀ ਸੀਟੀਸੀ ਕਰਦੇ ਜਦਕਿ ਮਾਰਕ ਫੈਡ ਕੋਈ 슈ਗਰ ਫੈਡ ਕਿਸੇ ਚ ਵੀ ਹੈ ਨਹੀਂ ਪਰ ਲੇਕਿਨ ਇਹ ਰੋਜ਼ ਲਾਰੇ ਲੱਬੇ ਲਾ ਕੇ ਹੁਣਾ ਚੋ ਮਲਕੀ 24 ਤਰੀਕ ਨੂੰ ਧਾਰਨਾ ਦਿੱਤਾ ਤਾਂ ਇਹਨਾਂ ਦੇ ਥੋੜੀ ਨੱਠ ਪੱਜ ਪਾਈ ਬੇ ਮਲਕੀ ਬੰਦ ਹੋਣ ਲੱਗੇ ਹੁਣ 4 ਤਰੀਕ ਤੱਕ ਇੰਨੇ ਟਾਈਮ ਲੈ ਲਿਆ ਪਰ ਲੇਕਿਨ ਇਹ ਸਿਰਫ ਟਾਲ ਮਟੋਲ ਕਰੇ ਜਾ ਰਹੇ ਆ ਕਿਉਂਕਿ ਇਹਦਾ ਕੋਈ ਸਿੱਟਾ ਨਹੀਂ ਨਿਕਲ ਰਿਹਾ ਕਿਉਂਕਿ ਚਾਰਸ਼ਿਰੇ ਲੋਸ ਪੈ ਰਿਹਾ ਇਹ ਕੋਈ ਜਾਨਣੇ ਕਿ ਕੰਮ ਦਾ ਵੀ ਆ ਪਰ ਲੇਕਿਨ ਇਸ ਕੰਮ ਨੂੰ ਗੌਰ ਕੋਈ ਨਹੀਂ ਕਰ ਰਿਹਾ ਜੀ ਅਗਲੇ ਨੈਕਸਟ ਆਪਣਾ ਸਟੈਪ ਕੀ ਹੋਵੇ ਜੇਕਰ ਸਰਕਾਰ ਵੱਲੋਂ ਮੰਗਾ ਨਾ ਮਨਿਆ ਗਿਆ ਤਾਂ ਮਤਲਬ ਕਿ 4 ਤਰੀਕ ਦਾ ਸਾਨੂੰ ਟਾਈਮ ਦਿੱਤਾ ਗਿਆ ਮਤਲਬ ਕਿ ਅਗਰ 4 ਤਰੀਕ ਤੱਕ ਕੋਈ ਦਾ ਛੱਡਾ ਨਹੀਂ ਨਿਕਲਦਾ ਤਾਂ 5 ਤਰੀਕ ਨੂੰ ਆਪਾਂ ਮਤਲਬ ਕਿ ਬੰਦ ਦਾ ਸੰਦਾ ਦਿੱਤਾ ਸਾਰੇ ਪਲਾਂਟ ਟੋਟਲ ਮਿਲਕ ਫੈਡ ਉਹ ਬੰਦ ਕੀਤਾ ਜਾਊਗਾ ਪੂਰੇ ਪੰਜਾਬ ਦੇ ਪੂਰੇ ਪੰਜਾਬ ਦੇ ਹਾਂਜੀ